ਦੇਖ ਵੀ ਬਿੱਲੂ, ਆਹ ਪ੍ਰੋਜੈਕਟ ਨਿਬੇੜਨਾ ਤੁਸੀਂ ਤੇ ਰੇਟ ਕੀ ਚੱਲਦਾ ਟਾਇਲ ਲਾਉਣ ਦਾ?
ਦੇਖ, ਰੇਟ ਨੂੰ ਕੀ ਆ, ਘਰ ਦੀ ਗੱਲ ਆ ਆਪਣੀ, ਰੇਟ ਤਾਂ ਕਰ ਲਾਂਗੇ।
ਨਹੀਂ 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 ਨਹੀਂ, ਲੇਖਾ ਮਾਵਾਂ ਧੀਆਂ ਦਾ, ਪਿਆਰ ਮੁਹੱਬਤ ਆਪਣੀ ਜਗ੍ਹਾ ਤੇ, ਕੰਮ ਆਪਣੀ ਜਗ੍ਹਾ ਤੇ।
ਰੇਟ ਨੂੰ ਤਾਂ ਕੋਈ ਗੱਲ ਨਹੀਂ, ਵੈਸੇ ਬਾਜ਼ਾਰ 'ਚ ਚੱਲਦਾ 1000 ਤੋਂ 1200 ਰੁਪਈਆ, ਪਰ ਤੈਨੂੰ ਪਤਾ ਵੀ ਬਿੱਲੂ ਲੈਂਦਾ 900 ਰੁਪਈਆ ਦਿਹਾੜੀ। ਭਾਵੇਂ ਤੂੰ ਦਿਹਾੜੀ ਤੇ ਕਰਵਾ ਲਾ
ਤੇ ਜੇ ਕੰਮ ਆਪਾਂ ਫੁੱਟਾਂ 'ਚ ਕਰਵਾਈਏ?
ਫੁੱਟਾਂ 'ਚ ਕਰਵਾ ਲਾ ਤੇ ਭਾਵੇਂ ਕਰਵਾ ਲਾ ਤੂੰ ਦਿਹਾੜੀ ਤੇ, ਰੁਪਈਏ ਪੈਸੇ ਖਰਚੇ ਤੇਰੇ ਓਨੇ ਹੀ ਆਉਣਾ।
ਦੇਖ ਵੀ ਮਿਸਤਰੀ, ਮੈਂ ਚਾਹਣਾ ਵੀ ਮੇਰੇ ਘਰ ਦੀ ਇੱਕ ਇੱਕ ਟਾਇਲ ਤੇਰੇ ਹੱਥੋਂ ਲੱਗੇ। ਰੇਟ 900 ਰੁਪਈਆ ਦੇ ਦਿਹਾੜੀ ਦੇ ਹਿਸਾਬ ਨਾਲ ਆਪਣਾ ਰੇਟ ਹੋ ਗਿਆ ਪੱਕਾ।
ਰੇਟ ਮੇਰੇ ਵਾਲਾ ਹੀ?
ਹਾਂ, ਰੇਟ ਤੇਰੇ ਵਾਲੀ। ਤੂੰ ਕਿਹੜਾ ਯਾਰ ਬਾਹਰ ਦਾ ਬੰਦਾ, ਨਾਲੇ ਜੇ 1 ਰੁਪਈਆ ਵੀ ਕੋਈ ਘੱਟ ਦੇਵੇ ਉਹ ਹਰਾਮ ਦਾ ਹੋਵੇ। ਤੇ ਪੰਚਾਇਤ ਵਿੱਚ ਬੈਠਿਆਂ ਮੈਂ ਕਿਹਾ ਸੀ ਵੀ ਸਾਰੇ ਘਰ ਦਾ ਪੱਥਰ ਮੈਂ ਲਵਾਉਂ।
ਜਦੋਂ ਤੂੰ ਕਿਹਾ ਸੀ ਵੀ ਘਰ ਦਾ ਸਾਰਾ ਪੱਥਰ ਮੈਂ ਲਵਾਉਂ, ਇੱਕ ਚੌੜੀ ਕਰਕੇ ਕਿਹਾ ਸੀ?
ਨਹੀਂ ਨਹੀਂ, ਪੂਰਾ ਆਕੜ ਕੇ,
ਬਾਂਹ ਖੜੀ ਕਰਕੇ।
ਹਾਂ, ਬਾਹਾਂ ਪੂਰਾ ਐ ਤਾਂ ਕਰਕੇ।
ਤੇ ਕਫ ਤੇਰੇ ਚੜੇ ਸੀ?
ਮੈਂ ਆਣਾ ਪੂਰੇ ਕਫ ਚੜਾ ਕੇ ਗੁੱਸੇ ਨਾਲ ਪੂਰਾ ਯਾਰ ਆਕੜ ਕੇ ਕਿਹਾ ਮੈਂ।
ਹਾਂ,
ਤੇ ਹੁਣ ਮੈਂ ਹਿਸਾਬ ਲਾਇਆ ਵੀ ਕੰਮ ਆਪਾਂ ਨੂੰ ਹੈ ਕੋਈ ਨਹੀਂ, ਠੀਕ ਹੈ, ਮਹੀਨੇ ਬਾਅਦ ਮੈਂ ਇੱਕ ਟਾਇਲ ਲੈ ਆਇਆ ਕਰੂੰ।
ਸਹੀ ਆ। ਤੇ ਕੰਮ ਸ਼ੁਰੂ ਕਦੋਂ ਕਰਨਾ ਹੈ? ਕੀ ਕਿਹਾ ਸੀ?
ਇਹੀ ਮਹੀਨੇ ਦੀ ਇੱਕ ਟਾਇਲ, ਸਾਲ ਦੀਆਂ 12 ਟਾਈਲਾਂ।
ਵਾਹ ਉਸਤਾਦ, ਸਾਰੀ ਉਮਰ ਦਾ ਆਪਾਂ ਨੂੰ ਕੰਮ ਦੇਤਾ ਰੱਬ ਦੇ ਬੰਦੇ।
ਸ਼ਰਮ ਤਾਂ ਨਹੀਂ ਆਉਂਦੀ?
ਕੰਮ ਨਹੀਂ ਨਾ ਹੈਗਾ।
ਹਾਂ, ਮਹੀਨੇ ਬਾਅਦ ਤੂੰ ਇੱਕ ਟਾਇਲ ਲਿਆਇਆ ਕਰਨੀ ਹੈ। ਤੇ ਮੈਂ ਟਾਇਲ ਲਾ ਕੇ ਮੈਂ
ਚੱਲ ਜਾਇਆ ਕਰਨਾ।
ਨਹੀਂ, ਦਫਾ ਹੋ ਜਾਇਆ ਕਰਨਾ।
ਨਹੀਂ ਚਲੋ ਤਾਂ
ਨਹੀਂ, ਦਫਾ ਹੋ ਜਾਇਆ ਕਰਨਾ। ਫਿਰ ਉਦੋਂ ਬਾਅਦ ਤੂੰ ਅਗਲੇ ਮਹੀਨੇ ਦੂਜੀ ਟਾਇਲ ਲੈ ਆਇਆ ਕਰਨੀ ਹੈ।
ਉਹ ਤਾਂ ਹਾਂ, ਲੈ ਆਇਆ ਕਰਨੀ ਆਪਾਂ ਦੂਜੀ ਟਾਇਲ। ਫਿਰ ਪੈਸੇ ਪੂਸੇ ਨਹੀਂ ਨਾ ਹੈਗੇ।
ਤੇ ਦੂਜੀ ਟਾਇਲ ਵਾਸਤੇ ਤੂੰ ਮੈਨੂੰ ਕਿਹਾ ਕਰਨਾ ਵੀ
ਆਜੋ।
ਨਹੀਂ ਨਹੀਂ, ਤੂੰ ਕਿਆ ਕਰਨਾ, ਇੱਧਰ ਮਰ ਤੇ ਟਾਇਲ ਲਾ ਕੇ ਤੇ ਦਫਾ ਹੋ ਜਾ। 13 ਤੋਂ 1400 ਸਕੁਅਰ ਫੁੱਟ ਰਿਹਾਇਸ਼ ਹੈ ਤੇਰੀ।
ਪੰਜ ਕਮਰੇ ਆ।
ਪੰਜ।
ਹਾਂ,
ਤੇ ਮਹੀਨੇ ਦੀ ਆਪਾਂ ਇੱਕ ਟਾਇਲ ਲਾਉਣੀ।
ਇੱਕ
ਉਸਤਾਦ, ਮਹੀਨੇ ਦੀ ਇੱਕ ਟਾਇਲ?
ਇੱਕ।
ਹਾਂ, ਆਪਾਂ ਕਿਹੜਾ ਕਿਸੇ ਨੂੰ ਦੱਸਣਾ, ਆਪਾਂ ਕਹਾਂਗੇ ਟਾਇਲ ਦਾ ਕੰਮ ਚੱਲ ਰਿਹਾ, ਤੇ ਜੇ ਕਿਸੇ ਨੇ ਪੁੱਛਿਆ ਵੀ ਕਿੱਥੇ ਚੱਲ ਰਿਹਾ, ਆਪਾਂ ਕਹਾਂਗੇ ਆਹ ਚੱਲ ਰਿਹਾ ਹੈ ਕਿ ਨਹੀਂ? ਆਪਾਂ ਕਹਾਂਗੇ ਵੀ ਆਹ ਦੇਖੋ, ਅਗਲਾ ਲਾ ਕੇ ਗਿਆ, ਤੁਹਾਨੂੰ ਦਿਖਦਾ ਨਹੀਂ।
ਲਾ ਲਾ ਕੇ। ਰਾਣੇ, ਗੱਲ ਦੱਸ ਮੈਨੂੰ ਇੱਕ ਵੀ ਤੈਨੂੰ ਲੱਗਦਾ ਮੈਂ ਡਾਇਨਾਸੌਰ ਦੇ ਜ਼ਮਾਨੇ ਤੋਂ ਤੇ ਜਦੋਂ ਤੱਕ ਡਾਇਨਾਸੌਰ ਦੁਬਾਰੇ ਦੁਨੀਆ ਤੇ ਆਉਣੇ ਆ, ਉਦੋਂ ਤੱਕ ਮੇਰੀ ਉਮਰ?
ਉਹ ਕਿਉਂ ਜੀ?
ਉਹ ਇਸ ਵਾਸਤੇ ਵੀ ਆਪਾਂ ਤੇਰੇ 1300-1400 ਸਕੁਅਰ ਫੁੱਟ ਚ ਲਾਉਣੀ ਆ ਟਾਇਲ, ਤੇ ਮਹੀਨੇ ਦੀ ਇੱਕ ਤੇ ਸਾਲ ਦੀਆਂ 12 ਟਾਈਲਾਂ, ਤੇ ਕੁੱਲ ਮਿਲਾ ਕੇ 2050 ਤੱਕ ਆਪਾਂ ਤੇਰੇ ਲਾਉਣੀ ਆ 150-200 ਟਾਇਲ।
ਸਹੀ ਹੈ। ਹਾਂ,
ਮੈਂ ਤਾਂ 5 ਮਿੰਟਾਂ 'ਚ 5 ਟਾਈਲਾਂ ਲਾ ਦੇਣੀਆਂ ਸੀ।
ਬਿੱਲੂ, ਗੱਲ ਪਤਾ ਕੀ ਆ, ਮੈਂ ਕਹਿੰਦਾ ਪੈਸਿਆਂ ਕਰਕੇ ਆਪਣਾ ਰਿਸ਼ਤਾ ਨਹੀਂ ਖਰਾਬ ਹੋਣਾ ਚਾਹੀਦਾ।
ਬਾਈ, ਆਪਣਾ ਰਿਸ਼ਤਾ ਖਰਾਬ ਨਹੀਂ ਹੁੰਦਾ, ਸਾਡਾ ਮਹੀਨਾ ਜ਼ਰੂਰ ਖਰਾਬ ਹੋ ਜੂ।
ਤੇਰੀ ਇੱਕ ਹਰਾਮ ਦੀ ਟਾਇਲ ਲਾਉਣ ਕਰਕੇ ਆ ਦੁਰ ਫੁੱਟੇ ਮੂੰਹ ਤੇਰੇ ਐ ਜੇ ਦੇ।
ਅੱਛਾ, ਆਪਣਾ ਕੋਈ ਬੰਦਾ ਵਾਕਫ ਹੈਗਾ ਜਿਹੜਾ ਆਪਾਂ ਨੂੰ ਟਾਈਲਾਂ ਦਵਾ ਦੇਵੇ?
ਹਾਏ ਟਾਈਲਾਂ, ਹਾਏ ਓਏ, ਟਾਈਲਾਂ ਨਾ ਕਹਿ ਤੂੰ, ਤੂੰ ਕਹਿ ਵੀ ਆਪਣਾ ਬੰਦਾ ਕੋਈ ਵਾਕਫ ਹੈਗਾ ਜਿਹੜਾ ਮੈਨੂੰ ਇੱਕ ਟਾਇਲ ਦੇ ਦੇਵੇ।
ਹੂੰ ਹੂੰ
ਜੇ ਹੁਣ ਟਾਈਲਾਂ ਕਹਾਂਗਾ ਮੈਂ ਤੇਰੇ ਇੱਕ ਲੱਫੜ ਮਾਰੂ। ਇੱਕ ਬੰਦਾ ਹੈਗਾ ਮੇਰਾ ਵਾਕਫ, ਮੇਰੇ ਨਾਲ ਚੱਲ ਵੜੀ, ਮੈਂ ਉਹਨੂੰ ਗੱਲੀਂ ਲਾ ਲੂੰ ਤੇ ਤੂੰ ਮਗਰੋਂ ਟਾਇਲ ਚੋਰੀ ਕਰਕੇ ਲੈ ਜੀ।
ਅੱਛਾ। ਹੂੰ ਅੱਛਾ। ਅੱਛਾ।
ਜਾ ਮੌਜਾਂ ਕਰ ਖੋਤੀ ਦਿਆ ਪੁੱਤਰਾ, ਭੂਤਨੀ ਦਿਆ।
ਹੂੰ ਹੂੰ
ਤੂੰ ਐਂ ਦੱਸ ਟਾਇਲ ਕਿਹੋ ਜਿਹੀ ਚਾਹੀਦੀ?
ਟਾਇਲ ਸੋਹਣੀ ਐਦਾਂ ਲਿਸ਼ਕਦੀ ਹੋਣੀ ਚਾਹੀਦੀ ਆ ਜਿਵੇਂ ਸ਼ੀਸ਼ਾ ਹੁੰਦਾ, ਤੇ ਝਿਰੀ ਇੱਕੋ ਜਿਹੀਆਂ ਹੋਣ।
ਹਾਂ, ਵਾਹ, ਸ਼ੀਸ਼ੇ। ਹਾਏ ਓਏ, ਟਾਇਲ ਤੇਰੀ ਸ਼ੀਸ਼ੇ ਵਰਗੀ ਤੇ ਝਿਰੀ ਤੇਰੀ ਇੱਕੋ ਜਿਹੀ।
ਹਾਂ ਹਾਂ ਹਾਂ।
ਖੋਤੇ ਦਿਆ ਕੰਨਾ, ਝਿਰੀ ਵਾਸਤੇ ਟਾਈਲਾਂ ਚਾਹੀਦੀਆਂ ਦੋ, ਉਹ ਵੀ ਇੱਕੋ ਜਿਹੀਆਂ, ਫੇਰ ਝਿਰੀ ਜਾ ਕੇ ਕਿਤੇ ਇੱਕੋ ਜਿਹੀ ਬਣਦੀ ਹੈ।
ਆ ਬਿੱਲੂ ਸਾਹਿਬ ਕਿ ਹੁਣ ਆਪਾਂ ਲਿਖਤ ਪੜਤ ਕਰ ਲਈਏ।
ਕਿਹਦੇ ਤੇ? ਉਸੇ ਲਿਸ਼ਕ ਦੀ ਟਾਇਲ ਤੇ ਨਾ ਕਰ ਲਈ।
ਲਿਖਿਆ ਚੰਗਾ ਹੁੰਦਾ ਹੈ।
ਕੀ ਲਿਖਣਾ ਹੁਣ ਤੂੰ?
ਇਹੀ ਕਿ ਜਿਹੜਾ ਆਪਾਂ ਪ੍ਰੋਜੈਕਟ ਸ਼ੁਰੂ ਕੀਤਾ ਆ 1300-1400 ਸਕੁਅਰ ਫੁੱਟ ਦਾ, 900 ਰੁਪਈਆ ਦਿਹਾੜੀ ਦੇ ਹਿਸਾਬ ਨਾਲ ਤੁਸੀਂ ਪੱਕੇ ਹੋ ਗਏ, ਠੀਕ ਹੈ?
ਹਾਂ,
ਤੇ ਉਹਦੀ ਇੱਕ ਫੋਟੋ ਕਾਪੀ ਤੁਸੀਂ ਲੈ ਜਿਓ ਤੇ ਇੱਕ ਫੋਟੋ ਕਾਪੀ ਮੈਂ ਆਪਦੇ ਕੋਲ ਰੱਖ ਲੂੰ।
ਹਾਏ ਓਏ, ਹਾਏ ਤੇਰੇ ਪ੍ਰੋਜੈਕਟ ਦੇ।
ਬਿੱਲੂ ਸਾਹਿਬ, ਜਦੋਂ ਪ੍ਰੋਜੈਕਟ ਦਾ ਕੰਮ ਖਤਮ ਹੋ ਗਿਆ ਤੇ ਉਹ ਫੋਟੋ ਸਟੇਟ ਦੀ ਕਾਪੀ ਉਧਰੋਂ ਤੁਸੀਂ ਲੈ ਆਇਓ, ਇਧਰੋਂ ਮੈਂ ਲੈ ਆਉਂਗਾ, ਹਿਸਾਬ ਕਿਤਾਬ ਆਪਾਂ ਰਲਾ ਕੇ ਦੇਖ ਲਾਂਗੇ, ਜੋ ਹਿਸਾਬ ਬਣਦਾ ਹੋਇਆ ਤੁਹਾਨੂੰ ਪੇਮੈਂਟ ਕਰ ਦੂੰ।
ਵਾਹ, ਪੇਮੈਂਟ।
ਹੂੰ
ਹਾਏ ਓਏ ਮੈਨੂੰ ਕੰਮ ਦੇਣ ਵਾਲਿਆ, ਮੈਂ ਹੁਣੇ ਨਾ ਲੱਗ ਜਾਂ ਟਾਈਲਾਂ ਲਾਉਣ। ਕੰਮ ਕਿਸੇ ਹੋਰ ਨੂੰ ਨਾ ਦੇਈਂ, ਤੇਰੀ ਬੜੀ ਮਿਹਰਬਾਨੀ ਹੋਊ।
ਜੀ।
ਮੈਂ ਬਹੁਤ ਦੁਆਵਾਂ ਕੀਤੀਆਂ ਤੇਰੀਆਂ ਟਾਈਲਾਂ ਲਾਉਣ ਵਾਸਤੇ।
ਅੱਛਾ,
ਫੋਟੋ ਸਟੇਟਾਂ, ਕਾਗਜ਼, ਲਿਖਤ ਪੜ੍ਹਤ, ਇੱਕ ਟਾਇਲ ਦੀ।
ਸਿਰਫ ਇੱਕ।
ਤੇ ਜਦੋਂ ਤੂੰ ਇੱਕ ਟਾਇਲ ਤੇ ਖੜਾ ਹੋਣਾ ਤੇ ਲੋਕਾਂ ਨੇ ਮੈਨੂੰ ਜੁੱਤੀਆਂ ਮਾਰਨੀਆਂ।
ਕਿਉਂ ਜੀ?
ਲੋਕਾਂ ਨੇ ਕਹਿਣਾ ਜਿੱਥੇ ਤੂੰ 25 ਸਾਲਾਂ ਤੋਂ ਟਾਈਲਾਂ ਲਾਈ ਜਾਂਦਾ ਉੱਥੇ ਦਾ ਫਰਸ਼ ਰੜਾ।
ਹੂੰ ਹੂੰ
ਫਿਰ ਮੈਂ ਤੈਨੂੰ ਕਹਿਣਾ ਵੀ ਓਏ ਪਰਾਂ ਮਰ, ਥੱਲੇ ਇਹਨਾਂ ਨੂੰ ਦਿਖਾ ਟਾਇਲ ਲੱਗੀ। ਲੱਖ ਦੀ ਲਾਹਨਤ ਤੇਰੇ ਤੇ, ਲੱਖ ਦੀ। ਓ ਬੇਸ਼ਰਮਾ, ਸ਼ਰਮ ਕਰ, ਸ਼ਰਮ।
ਤੇ ਬਿੱਲੂ ਸਾਹਿਬ, ਟਾਇਲ ਨਾ ਬੋਲੇ ਨਾ।
ਅਖੇ ਬੋਲੇ ਨਾ, ਗੂੰਗੀ ਹੀ ਹੋਣੀ ਐ।
ਕਿਉਂ?
ਉਹ ਕਮਰੇ 'ਚੋਂ ਕੱਲੀ ਹੋਣੀ ਐ, ਉਹ ਕਿਹਦੇ ਨਾਲ ਬਾਤਾਂ ਪਾਊ ਉਹ?
ਹੂੰ ਹੂੰ
ਜੇ ਮੇਰੀ ਲਾਈ ਟੈਲ ਬੋਲ ਜੇ, ਜ਼ਬਾਨ ਵੱਢੀ ਜਾਵੇ ਉਹਦੀ ਲਾਉਣ ਵਾਲੇ ਦੀ ਵੀ, ਜਿਹੜਾ ਤੇਰੇ ਕਮਰੇ 'ਚ ਇੱਕ ਟੈਲ ਲਾਵੇ ਮਹੀਨੇ।
ਗੱਲ ਇਹ ਆ ਬਿੱਲੂ ਸਾਹਿਬ ਕਿ ਗੱਲ ਤੁਸੀਂ ਆਪਣੇ ਤੱਕ ਹੀ ਰੱਖਿਓ।
ਬਕਵਾਸ ਤੇ ਬਕਵਾਸ, ਬਕਵਾਸ ਤੇ ਬਕਵਾਸ। ਜਿਵੇਂ ਇੱਕ ਦੂਣੀ ਦੂਣੀ ਤੇ ਬਕਵਾਸ ਦੂਣੀ ਚਾਰ ਤੇ ਬਕਵਾਸ ਦੂਣੀ ਅੱਠ। ਲੱਖ ਦੀ ਲਾਹਨਤ ਆ ਕੰਜਰਾ ਤੇਰੇ ਤੇ।
ਜੇ ਕੋਈ ਬੰਦਾ ਪੁੱਛੇ ਦੱਸੇ ਤਾਂ ਉਹਨੂੰ ਨਹੀਂ ਦੱਸਣਾ ਕਿ ਮਹੀਨੇ ਬਾਅਦ ਆਪਾਂ ਇੱਕ ਟੈਲ ਲਾ ਰਹੇ ਹਾਂ।
ਹਾਂ,
ਜੇ ਕੋਈ ਸਾਡਾ ਸ਼ਰੀਕ ਪੁੱਛੇ ਤਾਂ ਉਹਨੂੰ ਕਹਿ ਦੀ ਕੋਈ ਗੱਲ ਨਹੀਂ, ਸਾਡਾ ਕੰਮ ਚੱਲੀ ਜਾਂਦਾ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗਾ।
ਹਾਂ,
ਮੈਂ ਕਹੂੰਗਾ ਵੀ ਆ ਕੇ ਦੇਖ ਲਓ, ਇੱਕ ਟਾਇਲ ਤੇ 5 ਮਜ਼ਦੂਰ ਲੱਗੇ ਆ ਤੇ ਮੈਂ ਵੀ ਲੱਗਿਆ, ਤੇ ਇੱਕ ਨਿਰੀਖਣ ਕਰਨ ਵਾਲੀ ਟੀਮ ਵੀ ਆਈ ਆ, ਤੇ ਅਸੀਂ ਟਾਇਲ ਤੇ ਖਲੋ ਕੇ ਪ੍ਰੋਜੈਕਟ ਡਿਸਕਸ ਕਰ ਰਹੇ ਹਾਂ।
ਹਾਂ ਹਾਂ, ਬੱਲੇ ਬੱਲੇ, ਵਾਹ ਜੀ।
ਮੈਂ ਇਹ ਕਹਿ ਦੂੰਗਾ।
ਹਾਂ।
ਉਹ ਖੋਤਿਆ, ਓਏ ਭੂਤਨੀ ਦਿਆ,
ਅੱਛਾ ਬਿੱਲੂ ਸਾਹਿਬ, ਫਿਰ ਮਾਲ ਕਦੋਂ ਮੰਗਵਾਈਏ ਆਪਾਂ?
ਮਾਲ ਤੂੰ ਪਤਾ ਕਦੋਂ ਮੰਗਵਾਉਣਾ?
ਕਦੋਂ?
ਜਦੋਂ ਤੇਰੇ ਵੱਡੀ ਜੇਬ ਵਾਲਾ ਕੁੜਤਾ ਪਜਾਮਾ ਪਾਇਆ ਹੋਇਆ।
ਉਹ ਕਿਉਂ ਜੀ?
ਉਹ ਇਸ ਵਾਸਤੇ ਆਪਾਂ ਟਾਇਲ ਚੱਕ ਕੇ ਲਿਆਉਣੀ ਜਿਹੜੀ ਤੂੰ ਚੋਰੀ ਕੀਤੀ, ਤੇ ਉਹਦੇ ਚ ਆਪਾਂ ਮਾਲ ਵੀ ਪਾ ਕੇ ਲਿਆਉਣਾ।
ਹਾਂ, ਅੱਛਾ।
ਤੇ 5-7 ਆਪਾਂ ਉੱਥੇ ਮਜ਼ਦੂਰਾਂ ਨੂੰ ਸੱਦ ਲਾਂਗੇ ਤੇ ਉਹਨਾਂ ਨੂੰ ਕਵਾਂਗੇ ਇੱਕ ਇੱਕ ਉਂਗਲ ਲਵਾ ਦਿਓ ਤੇ ਟਾਇਲ ਸਾਡੀ ਜੇਬ 'ਚ ਪਵਾ ਦਿਓ।
ਨਹੀਂ ਫਿਰ ਮਾਲ ਆਪਾਂ ਜੇਲ੍ਹ ਚ ਲੱਦ ਕੇ ਲਿਆਵਾਂਗੇ।
ਯਾਰ ਫਿਟੇ ਮੂੰਹ ਤੇਰੇ ਬੱਗੇ ਮੂੰਹ ਵਾਲਿਆ।
ਲੋਕ ਤਾਂ ਕਹਿੰਦੇ ਹੁੰਦੇ ਆ ਵੀ ਹੱਥ ਪਵਾਈਏ।
ਹਾਂ, ਲੋਕ ਕੀ ਕਹਿਣਗੇ ਵੀ ਹੱਥ ਨੂੰ ਹੱਥ ਪਵਾਈ, ਹੱਥ 'ਚ ਤਾਂ ਤੇਰੇ ਹੈ ਕੱਖ ਨਹੀਂ ਉੱਥੇ, ਤੇ ਲੋਕਾਂ ਤੋਂ ਮਾਂ ਭੈਣ ਦੀਆਂ ਤੂੰ ਗਾਲਾਂ ਲੈਣੀਆਂ। ਹਾਂ,
ਬਿੱਲੂ ਸਾਹਿਬ, ਢਾਲ ਨਾ ਆਪਾਂ ਵਧੀਆ ਚੰਗੇ ਤਰੀਕੇ ਨਾਲ ਬਣਾਉਣੀ ਆ, ਐ ਪਾਣੀ ਤਰਦਾ ਤਰਦਾ ਜਾਵੇ।
ਉਹ ਤੂੰ ਐਵੇਂ ਨਾ ਮੇਰੇ ਤੋਂ ਗਾਲਾਂ ਲੈ ਲਈ ਹੋਰ। ਉਹ ਮੈਂ ਤੇਰਾ ਨਹੀਂ ਕੰਮ ਕਰਨਾ ਭਰਾਵਾ।
ਢਾਲ ਠੀਕ ਢਾਲ।
ਦਰ ਫਿਟੇ ਮੂੰਹ ਤੇਰੇ ਐ ਜੇ ਇੱਕ ਟੈਲ ਲਵਾਉਣ ਵਾਲੇ ਦੇ।
ਇੱਕ ਮਹੀਨੇ ਬਾਅਦ,
ਨਾ ਮੈਨੂੰ ਨਹੀਂ ਤੇਰੇ ਲੰਗਰ ਚਾਹੀਦੇ ਨਾ ਭਰਾਵਾ। ਚੱਲ ਚੱਲ ਤੂੰ ਚੱਕ ਆਪਣਾ।
ਇੱਕ ਮਹੀਨੇ ਬਾਅਦ, ਇੱਕ ਮਹੀਨੇ ਬਾਅਦ ਇੱਕ ਟਾਇਲ, ਉਹ ਇੱਕ ਮਹੀਨੇ ਬਾਅਦ ਇੱਕ ਉਹ ਫਿਰ ਜਵਾਬ ਹੀ ਸਮਝਾਂ ਮੈਂ।
ਉਹ ਨਾ ਭਰਾਵਾ, ਤੇਰਾ ਖਾਦਾ ਪੀਤਾ ਰੱਜਿਆ ਸੀ। ਉਹ ਤੂੰ ਛਿੱਤਰ ਨਾ ਖਾ ਲਈ, ਤੂੰ ਹੋਰ ਸਾਂਭ ਲਾ ਤਾਂ ਹੋਰ ਸੱਦ ਲਾ।
ਆਹ ਕਿਹੋ ਜਿਹਾ ਬੰਦਾ ਉਹ।
ਉਹ ਹੈ ਨਹੀਂ ਐ ਜੇ ਘਟੀਆ ਬੰਦੇ ਆ ਇਹ। ਟਿਕਟਾਂ ਲੈ ਲੈਣਾ। ਚੱਲ ਚੱਲ ਤੂੰ ਹੋਰ ਭਾਲਦੇ ਆ।
ਮੈਂ ਨਹੀਂ ਆਉਂਦਾਗਾ।
ਇਹ ਮੈਨੂੰ ਲੱਗਦਾ ਵੀ ਇਹਨਾਂ ਦੇ ਇੰਨਾ ਵੱਡਾ ਪ੍ਰੋਜੈਕਟ ਹਿਸਾਬ ਚ ਨਹੀਂ ਆਇਆ। ਹੁਣ ਮੈਨੂੰ ਲੱਗਦਾ ਵੀ ਅੱਧੀ ਟਾਇਲ ਲਾਉਣ ਵਾਲਾ ਬੰਦਾ ਲੱਭਣਾ ਪਊ ਮੈਨੂੰ। ਚੱਲ ਵੀ ਮਣਾ, ਕੋਈ ਨਹੀਂ, ਲੱਭਦੇ ਆ ਫਿਰ ਕੀ ਬਣਦਾ।